ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਦੀ ਵੀਡੀਓ ਆਪਾਂ ਦੱਸਾਂਗੇ ਟਰੱਕ ਦਾ EBS modulator repair ਕਰਨਾ ਦੀ ਰਿਪੇਅਰ ਕਿੱਟ ਚੇਂਜ ਕਰਨੀ ਆਪਾਂ ਨੇ, ਕਿਉਂਕਿ ਇਹਦੀ ਨਾਰਮਲ ਇਹਦੀ ਹਵਾ ਜਿਹੜੀ ਨੀਚੇ ਤੋਂ ਲੀਕ ਹੋ ਜਾਂਦੀ ਆ ਤੇ ਜਿਹਦੀ ਵਜ੍ਹਾ ਨਾਲ ਗੱਡੀ ਚੱਲਦੀ ਵੀ ਨਹੀਂ, ਹਵਾ ਪ੍ਰੋਪਰ ਤਰੀਕੇ ਨਾਲ ਬਣਦੀ ਨਹੀਂ। ਆਪਾਂ ਰਿਪੇਅਰ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਆਪਾਂ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਨੂੰ ਚਾਹੀਦਾ ਇੱਕ ਸੀ ਕਲਿੱਪ ਜਾਂ ਪਲਾਇਆ ਚਾਹੀਦਾ ਕਲਿੱਪ ਖੋਲ੍ਹਣ ਲਈ, ਇੱਕ ਲੈਂਕੀ ਚਾਹੀਦੀ ਆ ਕਿ ਲੈਂਕੀ ਲਈ ਆਪਾਂ ਜਿਹੜੇ ਆਹ ਵਾਲੇ ਨਟ ਆ ਇਹ ਖੋਲ੍ਹਣੇ ਆ। ਇੱਕ ਪਲਾਇਆ, ਕਈ ਵਾਰ ਲੈਂਕੀ ਟਾਈਟ ਹੁੰਦਾ ਨਟ ਆਪਾਂ ਖੋਲ੍ਹਣ ਲਈ, ਆਪਾਂ ਇਹਨੂੰ ਹੁਣ ਇੱਥੇ ਕੱਸ ਲਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਖੋਲਾਂਗੇ ਇਹਦਾ ਜਿਹੜਾ ਡਸਟ ਕੈਪ ਵਾਲਾ ਕਵਰ ਆ, ਉੱਪਰਲਾ ਉਹ ਖੋਲਾਂਗੇ। ਇਹਦਾ ਲੋਕ ਲੱਗਾ ਹੁੰਦਾ ਇੱਥੇ, ਬਿਲਕੁਲ ਇਹਨੂੰ ਘੁਮਾ ਕੇ ਇਸ ਤਰ੍ਹਾਂ ਪੁੱਠੀ ਸਾਈਡ ਇਹਨੂੰ ਖੋਲ੍ਹ ਲਾਂਗੇ ਆਪਾਂ, ਕਿਉਂਕਿ ਬਾਅਦ 'ਚ ਜਿਹੜਾ ਡਸਟ ਜਿਹੜਾ ਫਿਲਟਰ ਲੱਗਿਆ ਹੁੰਦਾ ਇਹਨੂੰ ਧੋ ਕੇ ਆਪਾਂ ਪਾ ਸਕਦੇ ਹਾਂ, ਪੈਟਰੋਲ ਵਗੈਰਾ ਨਾਲ ਧੋ ਕੇ ਇਹਨੂੰ ਵੀ ਯੂਜ਼ ਕਰਾਂਗੇ। ਔਰ ਇਹਦੇ ਅੰਦਰ ਇੱਕ ਲੋਕ ਲੱਗਾ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹਨੂੰ ਖੋਲਾਂਗੇ। ਜੀ ਆਪਾਂ ਇਹਦਾ ਲੋਕ ਖੋਲ੍ਹ ਲਿਆ। ਲੋਕ ਖੋਲ੍ਹਣ ਤੋਂ ਬਾਅਦ ਇਹਨੂੰ ਆਪਾਂ ਨੰਬਰ ਵਾਈਜ਼ ਇੱਥੇ ਰੱਖੀ ਜਾਵਾਂਗੇ। ਉਸ ਤੋਂ ਬਾਅਦ ਜਿਹੜਾ ਪਲਾਸਟਿਕ ਦਾ ਇਹ ਕਵਰ ਆ, ਇਹ ਖੋਲਾਂਗੇ ਆਪਾਂ। ਸਭ ਤੋਂ ਪਹਿਲਾਂ ਇੱਥੇ ਨੀਚੇ ਰੱਖਾਂਗੇ, ਫਿਰ ਉਸ ਤੋਂ ਬਾਅਦ ਸਪਰਿੰਗ ਆ ਜਿਹੜਾ ਉਹ ਓਪਨ ਕਰਾਂਗੇ। ਔਰ ਉਸ ਤੋਂ ਬਾਅਦ ਜਿਹੜੀ ਅੰਦਰ ਆਹ ਵਾਲੀ ਫਿਟਿੰਗ ਆ, ਮੋਸਟਲੀ ਜਿਹੜੀ ਆਹ ਵਾਲਾ ਇਹਦੀ ਰਬੜ ਆ, ਇਹਦੀ ਪ੍ਰੋਬਲਮ ਹੁੰਦੀ ਆ, ਇਹਨੂੰ ਆਪਾਂ ਬਾਹਰ ਕੱਢਾਂਗੇ ਹੁਣ। ਦੇਖ ਸਕਦੇ ਹੋ ਤੁਸੀਂ ਦੋਸਤੋ, ਇਹ ਸਭ ਤੋਂ ਪਹਿਲਾਂ ਇਹ ਵਾਲੀ ਔਰ ਇਹਦੇ ਵਿੱਚ ਇੱਕ ਓਰਿੰਗ ਵੀ ਦਿੱਤਾ ਹੁੰਦਾ। ਔਰ ਇੱਕ ਪਾਰਟ ਆਪਾਂ ਖੋਲ੍ਹ ਲਿਆ ਦੋਸਤੋ। ਹੁਣ ਇਸ ਤੋਂ ਬਾਅਦ ਆਪਾਂ ਸੈਕਿੰਡ ਪਾਰਟ ਖੋਲਾਂਗੇ, ਜਿਹੜੇ ਲੈਂਕੀ ਵਾਲੇ ਨਟ ਆ ਨੀਚੇ, ਇਹ ਆਪਾਂ ਚਾਰ ਓਪਨ ਕਰਾਂਗੇ। ਲੈਂਕੀ ਵਾਲੇ ਨਟ ਆਪਾਂ ਖੋਲ੍ਹ ਲਏ ਆ ਚਾਰ, ਹੁਣ ਇਹ ਤੋਂ ਆਪਾਂ ਬਾਹਰ ਕੱਢਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਚੱਕ ਕੇ ਇੱਧਰ ਰੱਖ ਦੇਣਾ। ਔਰ ਇਸ ਤੋਂ ਬਾਅਦ ਆਪਣੇ ਜਿਹੜੇ ਆਹ ਵਾਲਾ ਗੱਤਾ ਰਬੜ ਆ ਜਿਹੜੀ, ਇਹ ਬਾਹਰ ਕੱਢਣੀ ਆ।
ਲਓ ਦੋਸਤੋ, ਆਪਾਂ ਕੰਪਲੀਟ ਓਪਨ ਕਰ ਲਿਆ। ਇੰਨੇ ਪਾਰਟ ਇਹਦੇ ਵਿੱਚ, ਇਹਦੇ ਇੱਕ ਨੀਚੇ ਓਰਿੰਗ ਆ, ਇਹ ਵੀ ਚੇਂਜ ਕਰਾਂਗੇ ਆਪਾਂ। ਨੀਚੇ ਤੁਸੀਂ ਦੇਖ ਸਕਦੇ ਹੋ, ਨੀਚੇ ਜਿਹੜਾ ਵਾਇਰਿੰਗ ਸਿਸਟਮ ਆਪਣਾ ਮੋਡੂਲੇਟਰ ਦਾ ਉਹ ਆ ਗਿਆ। ਇਹਦੇ 'ਚ ਵੀ ਪ੍ਰੋਬਲਮ ਹੋ ਸਕਦੀ ਆ, ਪਰ ਲੀਕਿੰਗ ਜਿਹੜੀ ਹਵਾ ਦੀ ਉਹ ਇੱਥੋਂ ਹੀ ਹੁੰਦੀ ਆ। ਹੁਣ ਆਪਾਂ ਇਹਨੂੰ ਕਲੀਨ ਕਰਕੇ ਚੰਗੀ ਤਰ੍ਹਾਂ ਰਬੜ ਗਰੀਸ ਲਾ ਕੇ ਇਹਨੂੰ ਫਿੱਟ ਕਰਾਂਗੇ। ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਦੋਸਤੋ, ਹੁਣ ਆਪਾਂ ਕਰਦੇ ਹਾਂ ਮੋਡੂਲੇਟਰ ਦੀ ਫਿਟਿੰਗ। ਸਭ ਤੋਂ ਪਹਿਲਾਂ ਤਾਂ ਨਵਾਂ ਓਰਿੰਗ ਆਪਾਂ ਉਹ ਪਾ ਦਿੱਤਾ, ਥੋੜ੍ਹੀ ਰਬੜ ਗਰੀਸ ਯੂਜ਼ ਕੀਤੀ ਆ। ਉਸ ਤੋਂ ਬਾਅਦ ਇਸ 'ਤੇ ਵੀ ਰਬੜ ਗਰੀਸ ਆਪਾਂ ਉਸ ਤੋਂ ਬਾਅਦ ਇਹਨੂੰ ਫਿੱਟ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਆ ਨਵੀਂ ਓਰਿੰਗ ਪਲੇਟ ਦੀ ਕਰਾਂਗੇ, ਪਲਾਸਟਿਕ ਦੀ ਰਬੜ ਵਾਲੀ, ਇਹ ਇਸਤੇਮਾਲ ਕਰਾਂਗੇ। ਬਿਲਕੁਲ ਪ੍ਰੋਪਰ ਤਰੀਕੇ ਨਾਲ ਇੱਥੇ ਫਿੱਟ ਕਰਾਂਗੇ ਇਹਨੂੰ। ਔਰ ਉਸ ਤੋਂ ਬਾਅਦ ਆਪਾਂ ਜਿਹੜਾ ਮੋਡੂਲੇਟਰ ਦਾ ਉੱਪਰਲਾ ਹਿੱਸਾ, ਇਹਦੇ 'ਚ ਆਪਾਂ ਪੁਰਾਣਾ ਓਰਿੰਗ ਉਹ ਕੱਢ ਦਿੱਤਾ, ਨਵਾਂ ਓਰਿੰਗ ਪਾਵਾਂਗੇ ਇੱਥੇ। ਨਵਾਂ ਓਰਿੰਗ ਆਪਾਂ ਫਿੱਟ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਰਬੜ ਗਰੀਸ ਇੱਥੇ ਲਾ ਕੇ ਇਹਨੂੰ ਕਵਰ ਨੂੰ ਆਪਾਂ ਉੱਪਰ ਫਿੱਟ ਕਰਾਂਗੇ, ਬਿਲਕੁਲ ਉਸੇ ਪੋਜੀਸ਼ਨ 'ਚ। ਦੇਖ ਸਕਦੇ ਹੋ। ਹੁਣ ਇਸ ਤੋਂ ਬਾਅਦ ਆਪਾਂ ਜਿਹੜੇ ਸਕਰੂ ਆ ਇਹਦੇ, ਇਹ ਟਾਈਟ ਕਰਾਂਗੇ। ਦੋਸਤੋ, ਨਟ ਪ੍ਰੋਪਰ ਤਰੀਕੇ ਨਾਲ ਟਾਈਟ ਕਰਕੇ ਅਲੈਂਕੀ ਤੋਂ ਬਾਅਦ ਆਪਾਂ ਜਿਹੜਾ ਇਹਦਾ ਇਹ ਓਰਿੰਗ ਆ, ਇਹ ਆਲਰੇਡੀ ਆਪਾਂ ਪਾ ਦਿੱਤਾ। ਹੁਣ ਇਸ ਤੋਂ ਬਾਅਦ ਜਿਹੜੇ ਇਹ 'ਤੇ ਆਪਾਂ ਰਬੜ ਗਰੀਸ ਲਾ ਕੇ ਇਹਨੂੰ ਆਪਾਂ ਅੰਦਰ ਫਿੱਟ ਕਰਾਂਗੇ ਬਿਲਕੁਲ ਪ੍ਰੋਪਰ ਤਰੀਕੇ ਨਾਲ। ਉਸ ਤੋਂ ਬਾਅਦ ਜਿਹੜੀ ਅਗਲੀ ਫਿਟਿੰਗ ਆ, ਜਿਹੜੀ ਮੋਸਟਲੀ ਇਹ ਖਰਾਬ ਹੁੰਦੀ ਹੈ ਇਹਦੀ, ਜਦੋਂ ਹਵਾ ਲੀਕ ਹੁੰਦੀ ਆ। ਹੁਣ ਆਪਾਂ ਇਹਨੂੰ ਪਾਵਾਂਗੇ। ਬਿਲਕੁਲ ਸੈਂਟਰ ਤੇ ਰੱਖ ਕੇ ਉਸ ਤੋਂ ਬਾਅਦ ਇਹ 'ਤੇ ਪਾਵਾਂਗੇ ਸਪਰਿੰਗ। ਔਰ ਉਸ ਤੋਂ ਬਾਅਦ ਲਾਸਟ ਵਾਲਾ ਪਾਰਟ ਆ ਜਿਹੜਾ ਆਪਣਾ, ਉਹ ਇਹ ਪੁਰਾਣਾ ਯੂਜ਼ ਹੋ ਜਾਂਦਾ, ਕਿਉਂਕਿ ਜ਼ਿਆਦਾਤਰ ਇਹ ਖਰਾਬ ਨਹੀਂ ਹੁੰਦਾ। ਜੇ ਖਰਾਬ ਹੈ ਤਾਂ ਪੂਰਾ ਰਿਪਲੇਸਮੈਂਟ ਇਹਦੀ ਰਿਪੇਅਰ ਕਿੱਟ ਨਹੀਂ ਆਉਂਦੀ, ਫਿਰ ਪੂਰਾ ਆਪਾਂ ਨੂੰ ਕੰਪਲੀਟ ਪਾਉਣਾ ਪੈਣਾ। ਕਰਕੇ ਰਿਪੇਅਰ ਕਿੱਟ ਵਿੱਚ ਜਿਹੜਾ ਆਪਾਂ ਯੂਜ਼ ਕੀਤੇ ਉਹੀ ਪਾਰਟ ਆਉਂਦੇ ਆ। ਇਹ ਆਪਾਂ ਪੁਰਾਣਾ ਯੂਜ਼ ਕਰਾਂਗੇ ਗਰੀਸ ਲਾ ਕੇ ਪ੍ਰੋਪਰ ਤਰੀਕੇ ਨਾਲ।
ਬਿਲਕੁਲ ਸੈਂਟਰ ਤੇ ਰੱਖ ਕੇ ਥੱਲੇ ਪ੍ਰੈਸ ਕਰਕੇ ਉਸ ਤੋਂ ਬਾਅਦ ਇੱਕ ਆਪਾਂ ਨੇ ਨਿਊ ਲੌਕ ਇਹ ਪਾਵਾਂਗੇ ਜੀ। ਦੇਖ ਲਓ ਦੋਸਤੋ, ਲੌਕ ਆਪਾਂ ਚੰਗੀ ਤਰ੍ਹਾਂ ਵਿੱਚ ਪਾ ਦਿੱਤਾ, ਪ੍ਰੋਪਰ ਤਰੀਕੇ ਨਾਲ ਫਿੱਟ ਬੈਠਣਾ ਚਾਹੀਦਾ, ਇਹਨੂੰ ਧਿਆਨ ਨਾਲ ਪਾਇਆ ਕਰੋ। ਔਰ ਉਸ ਤੋਂ ਬਾਅਦ ਜਿਹੜਾ ਆਪਾਂ ਇਹਦਾ ਡਸਟ ਕੈਪ ਆ ਉਹ ਪਾਵਾਂਗੇ। ਦੋਸਤੋ, ਆਪਣਾ ਜਿਹੜਾ ਮੋਡਰੇਟਰ ਵਾਲਵ ਆ ABS ਦਾ, ਉਹ ਤਿਆਰ ਹੋ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।